ਸਾਡੇ ਨਾਲ ਇਸ ਵੇਲੇ ਤਰਸੇਮ ਸਿੰਘ ਜੀ ਮੌਜੂਦ ਨੇ। ਤਰਸੇਮ ਜੀ, ਇਹ ਸਵਾਲ ਜ਼ਰੂਰ ਕਰਾਂਗੇ ਕਿਉਂਕਿ ਹਰਪ੍ਰੀਤ ਸਿੰਘ ਕੌਣ ਨੇ, ਕਿੱਥੇ ਜੰਮੇ ਪਲੇ, ਕਿੱਥੇ ਪੜ੍ਹੇ ਨੇ, ਦੁਬਈ ਕਦੋਂ ਗਏ? ਸੋ ਇਹ ਸਵਾਲ ਹੁਣ ਜਿਹੜੇ ਲੋਕ ਪੁੱਛਣਾ ਚਾਹੁੰਦੇ, ਕਿਉਂਕਿ ਸਰਕਾਰ ਨੇ ਜਿਸ ਤਰੀਕੇ ਨਾਲ ਕਿਹਾ ਕਿ ਐਮਪੀ ਜਿਹੜੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ, ਜਿੱਤ ਵੀ ਹਾਸਲ ਕੀਤੀ, ਉਸ ਤੋਂ ਬਾਅਦ ਸਹੁੰ ਵੀ ਚੁੱਕੀ ਗਈ ਹੈ, ਪਰ ਹੁਣ ਪਰਿਵਾਰ ਗਤੀਵਿਧੀਆਂ 'ਚ ਸ਼ਾਮਲ ਹੋਣ ਲੱਗਾ ਸੀਗਾ, ਇਸ ਤੋਂ ਪਹਿਲੇ ਇਸ ਤਰ੍ਹਾਂ ਦਾ ਝਟਕਾ ਪਰਿਵਾਰ ਨੂੰ ਮਿਲਿਆ।
ਨਹੀਂ, ਇਹ ਜੀ ਅਸੀਂ ਤੇ ਗੁਰੂ ਦੇ ਓਟ ਆਸਰੇ ਨਾਲ ਜੋ ਸਾਡੇ ਫਰਜ਼ ਹੈ, ਅਸੀਂ ਉਹਨਾਂ ਨੂੰ ਨਿਭਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਸਰਕਾਰ ਜਿੰਨੇ ਮਰਜ਼ੀ ਅੜਿੱਕੇ ਲਾਵੇ, ਜਿੰਨਾ ਚਿਰ ਸਾਡਾ ਆਖਰੀ ਸਾਹ ਵਾ, ਅਸੀਂ ਆਪਣੀ ਧਰਤੀ ਲਈ, ਆਪਣੀ ਕੌਮ ਲਈ ਲੜਾਈ ਜਾਰੀ ਰੱਖਾਂਗੇ। ਇਹ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਇਹੋ ਜਿਹੇ ਹੱਥ ਕੰਡੇ ਸਗੋਂ ਸਾਡਾ ਸਹਿਯੋਗ ਕਰਨਾ ਚਾਹੀਦਾ ਕਿ ਅਸੀਂ ਕੋਈ ਗਲਤ ਸਮਾਜ ਨੂੰ ਚੰਗਾ ਕਰਨ ਵਾਸਤੇ, ਇਹ ਨੌਜਵਾਨੀ ਨਸ਼ਿਆਂ ਤੋਂ ਕੱਢਣ ਵਾਸਤੇ ਹੀ ਕਰ ਰਹੇ ਹਾਂ। ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਸਰਕਾਰ ਆਪਣੀ ਜ਼ਿੰਮੇਵਾਰੀ ਨਾਲ ਨਾ ਨਿਭਾ ਕੇ ਜਾਂ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦੀ ਖਾਤਰ ਇਹੋ ਜਿਹੇ ਜਿਹੜੇ ਹੱਥ ਕੰਡੇ ਵਰਤਣੇ, ਮੇਰਾ ਖਿਆਲ ਉਹ ਬਹੁਤ ਗਲਤ ਚੀਜ਼ ਹੈ।
ਜੁੜਵਾ ਭਰਾ ਨੇ ਹਰਪ੍ਰੀਤ ਤੇ ਅੰਮ੍ਰਿਤਪਾਲ, ਜਾਂ ਕਿੰਨਾ ਫਰਕ ਹੈ?
ਨਹੀਂ, ਇਹ ਅੰਮ੍ਰਿਤਪਾਲ ਤੋਂ 3-4 ਸਾਲ ਵੱਡੇ ਆ ਤੇ ਇਹ ਬਾਕੀ ਇੱਥੇ ਹੀ ਪੜ੍ਹੇ ਆ, ਇੱਥੇ ਹੀ ਤਕਰੀਬਨ ਦੁਬਈ ਵੀ ਉਹ ਕਾਫੀ ਦਿਨ ਰਹੇ ਆ, ਕਾਫੀ ਚਿਰ ਰਹੇ ਆ ਤੇ ਇੱਕਦਮ ਠੀਕ ਠਾਕ ਹੈ। ਕੋਈ ਸਾਨੂੰ ਤੇ ਕੋਈ ਇਦਾਂ ਦਾ ਕੋਈ ਸ਼ੱਕ ਹੋਇਆ ਨਹੀਂ ਕਦੀ। ਅਸੀਂ ਤੇ ਇੱਥੇ ਪਰਿਵਾਰ 'ਚ ਹੀ ਰਹਿੰਦੇ ਹਾਂ ਤੇ ਇਸ ਕਰਕੇ ਕੱਲ੍ਹ ਵੀ ਸਾਨੂੰ ਮਿਲ ਕੇ ਗਏ ਆ ਕਿ ਮੈਂ ਇੱਥੋਂ ਰੀਏ ਤੱਕ ਜਾਣਾ। ਤੇ ਇਹ ਚੀਜ਼ਾਂ ਜਿਹੜੀਆਂ ਸਾਨੂੰ ਤੇ ਇਹ ਸਾਨੂੰ ਹੋਰ ਸਾਡੇ ਪਰਿਵਾਰਕ ਜੀਆਂ ਨੂੰ, ਸਾਡੇ ਆਂਢ ਗੁਆਂਢ ਇਹ ਪਰੇਸ਼ਾਨ ਕਰਦੀਆਂ ਕਿ ਇਹ ਗਲਤ ਚੀਜ਼, ਇਹ ਸਾਨੂੰ ਇਹ ਆਪਣੇ ਸੰਘਰਸ਼ ਤੋਂ ਲਾਂਭੇ ਕਰਨ ਵਾਸਤੇ ਜਾਂ ਸਾਨੂੰ ਇਸ ਚੀਜ਼ ਜਿਹੜੀ ਅਸੀਂ ਆਵਾਜ਼ ਉਠਾ ਰਹੇ ਹਾਂ ਉਹਦੇ ਬੰਦ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ।
ਦੁਬਈ 'ਚ ਟਰਾਂਸਪੋਰਟ ਦਾ ਹੀ ਕੰਮ ਕਰਦੇ ਸੀ ਜਾਂ ਕੋਈ ਹੋਰ ਕੰਮ ਵੀ?
ਨਹੀਂ, ਟਰਾਂਸਪੋਰਟ ਦਾ ਹੀ ਕੰਮ ਕਰਦੇ ਸੀ। ਇਹ ਵੀ ਆਪਣਾ ਟਰੱਕ ਚਲਾਉਂਦੇ ਸੀ ਪਹਿਲਾਂ, ਸਾਡੇ ਉਹਦੇ 'ਚ ਆਫਿਸ ਵਿੱਚ ਕੰਮ ਕਰਦੇ ਸੀ। ਇਹ ਜਿੱਦਾਂ ਜਿੱਦਾਂ ਲੋੜ ਅਨੁਸਾਰ ਸਭ ਕੁਝ ਕਰਦੇ ਸੀ।
ਸੋ ਜਦੋਂ ਵਾਪਸ ਆਏ ਨੇ, ਉਸ ਤੋਂ ਬਾਅਦ ਵਾਪਸ ਆ ਕੇ ਕੀ ਕਰਨਾ ਸ਼ੁਰੂ ਕੀਤਾ, ਕਿਉਂਕਿ ਸਾਲ ਹੋ ਗਿਆ ਵਾਪਸ ਆਏ ਨੂੰ?
ਨਹੀਂ, ਇਹਨਾਂ ਨੂੰ ਤੇ ਮੇਰੇ ਖਿਆਲ 3 ਸਾਲ ਤੋਂ ਵੱਧ ਸਮਾਂ ਹੋ ਗਿਆ ਇੱਥੇ ਵਾਪਸ ਆ ਕੇ। ਉਹ 2 ਸਾਲ ਇੱਥੇ ਆਪਣਾ ਰਹਿ ਰਹੇ ਸੀ, ਕੁਝ ਕੈਨੇਡਾ ਜਾਣ ਵਾਸਤੇ ਕੋਈ ਉਹ ਟਰਾਈ ਕਰ ਰਹੇ ਸੀ ਤੇ ਉਹ ਮੁੜ ਕੇ ਫਿਰ ਇਹ ਅੰਮ੍ਰਿਤਪਾਲ ਆਉਣ ਤੋਂ ਬਾਅਦ ਚ ਫਿਰ ਉਹ ਸਾਰਾ ਉਹ ਸਿਸਟਮ ਚੇਂਜ ਹੋ ਗਿਆ ਤੇ ਉਦੋਂ ਬਾਅਦ 'ਚ ਤੇ ਉਹ ਜਾਣਾ ਵੀ ਚਾਹਣ ਤੇ ਸਾਡੇ ਪਰਿਵਾਰ ਨੂੰ ਤੇ ਬਾਹਰ ਜਾਣ ਵੀ ਨਹੀਂ ਦਿੰਦੇ। ਤੇ ਬਾਕੀ ਇੱਥੇ ਸਾਡੇ ਘਰ ਘਰੇਲੂ ਜ਼ਿੰਮੇਵਾਰੀਆਂ ਹੀ ਇੰਨੀਆਂ ਬਣ ਗਈਆਂ ਉਦੋਂ ਤੇ ਫਿਰ ਸਾਨੂੰ ਜਾਣ ਦਾ ਮੌਕਾ ਵੀ ਨਹੀਂ ਸੀਗਾ।
ਜਿਵੇਂ ਭਾਈ ਅੰਮ੍ਰਿਤਪਾਲ ਪਹਿਲਾਂ ਉਹਨਾਂ ਦੇ ਕੇਸ ਦੀ ਰੱਖੇ ਹੋਏ ਸੀ, ਬਾਅਦ ਚੋਂ ਰੱਖੇ ਨੇ, ਬਾਅਦ ਚੋਂ ਅੰਮ੍ਰਿਤ ਛਕਿਆ। ਹਰਪ੍ਰੀਤ ਸਿੰਘ ਸ਼ੁਰੂ ਤੋਂ ਹੀ ਸਾਬਤ ਸੂਰਤ ਰਹੇ ਨੇ?
ਨਹੀਂ, ਉਹਨਾਂ ਵੀ ਪਹਿਲਾਂ ਇੱਕ ਵਾਰੀ ਕਟਾ ਲਏ ਸੀ, ਫਿਰ ਦੁਬਾਰਾ ਸਾਫ ਸੂਰਤ ਹੋਏ ਉਹ। ਤੇ ਇਹ ਚੀਜ਼ ਹੈ ਕਿ ਇਹ ਬਾਕੀ ਸਾਡਾ ਪਰਿਵਾਰ ਵੱਡਿਆਂ 'ਚ ਸਾਰੇ ਅਸੀਂ ਕੇਸਾਧਾਰੀ ਹਾਂ ਤੇ ਇਹ ਬਹੁਤ ਸਿੱਖੀ ਨੂੰ ਅਸੀਂ ਸਮਰਪਿਤ ਬੰਦੇ ਹਾਂ। ਇਹਦਾ
ਮੁਹਾਂਦਰਾ ਇੱਕੋ ਜਿਹਾ ਭੁਲੇਖਾ ਪੈਂਦਾ ਜਦੋਂ ਦੇਖਦੇ ਹਾਂ।
ਹਾਂਜੀ, ਉਹ ਤੇ ਇੱਕੋ ਜਿਹਾ ਹੀ ਆ ਇਹ ਸਾਰੀਆਂ ਠੀਕ ਆ, ਪਰ ਲੇਕਿਨ ਇੱਕ ਸੋਚ ਕਾਫੀ ਅੰਮ੍ਰਿਤਪਾਲ ਜੋ ਅੰਮ੍ਰਿਤਪਾਲ ਹੀ ਹੈ, ਹਰਪ੍ਰੀਤ ਜਿਹੜੀ ਹੈ ਕਿ ਉਹ ਇੱਕ ਨਾਰਮਲ ਜੀ ਲਾਈਫ ਵਾਲੇ ਬੰਦੇ, ਉਹ ਜਿਹੀ ਚੀਜ਼, ਉਹ ਚੀਜ਼ ਤੇ ਨਹੀਂ, ਲੇਕਿਨ ਫਿਰ ਵੀ ਚਲੋ ਸਾਡਾ ਪਰਿਵਾਰ ਸਾਰੇ ਉਸ ਪਾਸੇ ਨੂੰ ਉਹਨਾਂ ਕੰਪੇਨ 'ਚ ਵੀ ਕਾਫੀ ਹਿੱਸਾ ਲਿਆ। ਹੁਣ ਵੀ ਉਹ ਧੰਨਵਾਦੀ ਜੋ ਪ੍ਰੋਗਰਾਮ ਹੁੰਦੇ ਆ ਉਹਨਾਂ 'ਚ ਵੀ ਜਾ ਕੇ ਵਿਚਰਦੇ ਸੀ ਤੇ ਅੱਜ ਉਹਨਾਂ ਨੇ ਬਾਘਾ ਪੁਰਾਣਾ ਵੀ ਉਹ ਮਾਰਚ 'ਚ ਵੀ ਸ਼ਾਮਲ ਹੋਣਾ ਸੀ। ਇਹ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਕਿ ਇੱਕ ਸਾਜ਼ਿਸ਼ ਦਾ ਹਿੱਸਾ ਹੈ ਕਿ ਜਿਹੜਾ ਸਾਨੂੰ ਇਸ ਪਾਸੇ ਤੋਂ ਜੋ ਅਸੀਂ ਕਰਨਾ ਚਾਹ ਰਹੇ ਹਾਂ ਉਹ ਤੋਂ ਰੋਕ ਕੇ ਦੂਜੇ ਪਾਸੇ ਨੂੰ ਤੋਰਿਆ ਜਾ ਰਿਹਾ।
ਸਿੰਘ ਜੀ, ਕੰਪੇਨਿੰਗ 'ਚ ਚੋਣ ਪ੍ਰਚਾਰ ਦੌਰਾਨ ਕਿੰਨਾ ਉਹਨਾਂ ਨੇ ਯੋਗਦਾਨ ਪਾਇਆ ਹਰਪ੍ਰੀਤ ਸਿੰਘ ਹੋਰਾਂ ਨੇ, ਕਿਉਂਕਿ ਸਾਰੀ ਸੰਗਤ ਜਿਹੜੀ ਹਲਕਾ ਖਡੂਰ ਸਾਹਿਬ ਦੀ ਲੱਗੀ ਰਹੀ?
ਨਹੀਂ, ਸਾਰੇ ਉਹਨਾਂ ਵੀ ਜਿੰਨੀ ਜਿੰਨੀ ਕਿ ਹਰ ਇੱਕ ਹੈ ਉਹਦੀ ਕਪੈਸਿਟੀ ਸੀ, ਜਿੱਥੇ ਜਿੱਥੇ ਡਿਊਟੀ ਲੱਗਦੀ ਸਾਰਿਆਂ ਨੇ ਆਪਣੀ ਬੜੀ ਬਖੂਬੀ ਨਿਭਾਈ। ਤੇ ਸਾਰਿਆਂ ਦਾ ਹੀ, ਸਿੱਖ ਸੰਗਤ ਦਾ ਵੀ, ਪੂਰੀ ਦੁਨੀਆ ਦੀ ਸਿੱਖ ਸੰਗਤ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ 'ਚ ਬਹੁਤ ਵੱਡਾ ਯੋਗਦਾਨ ਦਿੱਤਾ। ਤੇ ਹੁਣ ਵੀ ਮੇਰਾ ਖਿਆਲ ਹੈ ਕਿ ਇਸ ਮਸਲੇ ਤੇ ਵੀ ਸਾਰੇ ਬਹੁਤ ਆਵਾਜ਼ ਬੁਲੰਦ ਕਰ ਰਹੇ ਆ, ਬਹੁਤ ਫੋਨ ਆ ਰਹੇ ਸਾਨੂੰ ਕਿ ਸਰਕਾਰ ਇਹ ਜਿਹੜਾ ਧੱਕਾ ਕਰ ਰਹੀ ਹੈ, ਅਸੀਂ ਨਹੀਂ ਬਰਦਾਸ਼ਤ ਕਰਾਂਗੇ।
ਸੋ ਪੁਲਿਸ ਦਾ ਹੁਣ ਕੁਝ ਸਮਾਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਹੈ, ਕਿਹਾ ਕਿ ਅਸੀਂ ਵੀਡੀਓ ਬਣਾਈ ਹੈ ਤੇ ਕੰਡਕਟਰ ਸਾਈਡ ਤੇ ਹਰਪ੍ਰੀਤ ਸਿੰਘ ਸੀ, ਡਰਾਈਵਿੰਗ ਸੀਟ ਤੇ ਲਵਪ੍ਰੀਤ ਸਿੰਘ ਨਾਮ ਦਾ ਕੋਈ ਨੌਜਵਾਨ ਸੀ। ਲਵਪ੍ਰੀਤ ਸਿੰਘ ਕੌਣ ਗਿਆ?
ਨਹੀਂ, ਮੈਂ ਤੇ ਉਹਨਾਂ ਨੂੰ ਲਵਪ੍ਰੀਤ ਨੂੰ ਮੈਨੂੰ ਪ੍ਰੋਪਰ ਜਾਣਦਾ ਤੇ ਇਹ ਚੀਜ਼ ਹੈ ਕਿ ਉਹ ਇੱਥੋਂ ਕੱਲ੍ਹ ਘਰੋਂ ਇਕੱਲੇ ਗਏ ਆ ਤੇ ਉਹ ਕਿੱਥੋਂ ਉਹਨਾਂ ਨੂੰ ਮਿਲੇ ਆ, ਕਿੱਥੇ ਗਏ ਆ, ਕਿੱਦਾਂ ਹੋਈ ਇਹ ਤੇ ਹੁਣ ਸਾਡੇ ਲਈ ਅਜੇ ਜਿੰਨਾ ਚਿਰ ਅਸੀਂ ਉਹਨਾਂ ਨੂੰ ਨਹੀਂ ਮਿਲਦੇ ਜਾਂ ਉਹਨਾਂ ਨਾਲ ਸਾਡੀ ਗੱਲਬਾਤ ਨਹੀਂ ਹੁੰਦੀ, ਉਹ ਫੇਰ ਹੀ ਅਸੀਂ ਕਲੀਅਰ ਕਰ ਪਾਵਾਂਗੇ ਕਿ ਉਹ
ਕਈ ਗੱਲਾਂ ਹੈਰਾਨ ਕਰਦੇ, ਜਿਵੇਂ ਕਿਹਾ ਕਿ ਗੱਡੀ ਵਿੱਚ ਲਾਈਟਰ ਸੀਗਾ, 4 ਗ੍ਰਾਮ ਆਈਸ ਡਰੱਗ ਨਿਕਲੀ ਹੈ, ਉਸ ਤੋਂ ਪਹਿਲਾਂ 10,000 ਕਿਸੇ ਨੂੰ ਪੇਟੀਐਮ ਕੀਤਾ ਸੀ, ਉਹ ਵੀ ਗ੍ਰਿਫਤਾਰ ਕਰ ਲਿਆ ਗਿਆ, ਡੋਪ ਟੈਸਟ ਪੋਜ਼ਿਟਿਵ ਆ ਗਿਆ। ਇਹ ਸਭ ਜਿਹੜੀਆਂ ਗੱਲਾਂ ਪੁਲਿਸ ਦੱਸ ਰਹੀ ਆ ਜਾਂ ਜੋ ਲੌਜਿਕ ਦੇ ਰਹੀ ਆ, ਇਹ ਸੁਣ ਕੇ ਪਰਿਵਾਰ ਦਾ ਕੀ ਕਹਿਣਾ?
ਨਹੀਂ, ਸਾਨੂੰ ਤੇ ਇਹ ਚੀਜ਼, ਸਾਰੀਆਂ ਚੀਜ਼ਾਂ ਸਾਡੇ ਲਈ ਬੜੀਆਂ ਦੁਖਦਾਇਕ ਆ ਕਿ ਜਿਹੜੇ ਸਾਡੇ ਪਰਿਵਾਰ ਤੇ ਇੱਦਾਂ ਦੇ ਇਲਜ਼ਾਮ ਲੱਗਣੇ, ਉਹ ਚੀਜ਼ ਹੈ ਕਿ ਅਸੀਂ ਇਹ ਫਿਰ ਵੀ ਅਸੀਂ ਕਹਿੰਦੇ ਕਿ ਚਲੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪੇ ਉਹਦੇ ਭਰੋਸੇ ਤੇ ਅਸੀਂ ਅੱਗੇ ਵੀ ਲੜਾਈ ਲੜੀ ਹੈ ਤੇ ਹੁਣ ਗਾਂਹ ਵੀ ਅਸੀਂ ਇਸ ਚੀਜ਼ ਦਾ ਅਸੀਂ ਆਉਣ ਵਾਲੇ ਸਮੇਂ 'ਚ ਜਿੱਥੇ ਦੂਜੀ ਲੜਾਈ ਲੜ ਰਹੇ ਹਾਂ, ਇਹ ਵੀ ਲੜਾਂਗੇ ਜੀ।
ਕੁਝ ਸਮੇਂ 'ਚ ਪੇਸ਼ ਕਰਾਇਆ ਜਾਣਾ, ਤੁਸੀਂ ਜਾ ਰਹੇ ਹੋ ਉੱਥੇ ਜਲੰਧਰ ਜਿੱਥੇ ਪੇਸ਼ ਕਰਾਇਆ ਜਾਣਾ, ਜਾਂ ਅਗਲਾ ਪਰਿਵਾਰ ਦਾ ਕੀ ਸਟੈਪ ਰਹੇਗਾ ਇਸ ਨੂੰ ਲੈ ਕੇ? ਤੁਸੀਂ ਇਸ ਨੂੰ ਕੀ, ਜਿਹੜੇ ਪੁਲਿਸ ਨੇ ਦਾਅਵੇ ਠੋਕੇ ਆ, ਤੁਸੀਂ ਇਸ ਨੂੰ ਕੀ ਕਹਿੰਦੇ ਹੋ?
ਨਹੀਂ, ਅਸੀਂ ਉਹਦੇ ਚਾਚਾ ਜੀ ਜਾਂ ਸਾਡੀ ਟੀਮ ਦੇ ਕੁਝ ਮੈਂਬਰ ਗਏ ਆ ਸ਼ਾਇਦ ਉਧਰ ਨੂੰ, ਤੇ ਉਦੋਂ ਬਾਅਦ 'ਚ ਚਲੋ ਉਹਨਾਂ ਨਾਲ ਮੁਲਾਕਾਤ ਹੁੰਦੀ ਆ ਜਾਂ ਕਿ ਫਿਰ ਕੀ ਅਗਲੀ ਰਣਨੀਤੀ ਅਸੀਂ ਆਪਣੇ ਸਾਰੇ ਸਿੱਖ ਸੰਗਤ ਨਾਲ ਸਲਾਹ ਕਰਕੇ ਫਿਰ ਉਹ ਚੀਜ਼ ਕਰਾਂਗੇ, ਅਸੀਂ ਉਹਨੂੰ ਚੈਲੰਜ ਕਰਾਂਗੇ ਅਸੀਂ, ਇਹ ਚੀਜ਼ ਹੈਗੀ।
ਸੋ ਤਰਸੇਮ ਸਿੰਘ ਜੀ, ਅੰਮ੍ਰਿਤਪਾਲ ਸਿੰਘ ਦੇ ਪਿਤਾ, ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ, ਜਿਸ ਤੋਂ ਕਿ ਇਹ ਕਿਹਾ ਜਾ ਸਕਦਾ ਕਿਉਂਕਿ ਕੁਝ ਸਮਾਂ ਪਹਿਲਾਂ ਕਿਸਾਨਾਂ ਵੱਲੋਂ ਵੀ ਘਰ ਦੇ ਬਾਹਰ ਇੱਕ ਜਿਹੜਾ ਮੰਗ ਪੱਤਰ ਦੇਣ ਵਾਸਤੇ ਇਕੱਠ ਕੀਤਾ ਗਿਆ ਸੀ, ਕਿਉਂਕਿ ਬਤੌਰ ਐਮਪੀ ਹੁਣ ਅੰਮ੍ਰਿਤਪਾਲ ਜੇਲ੍ਹ ਵਿੱਚ ਨੇ, ਪਰ ਪਿੱਛੋਂ ਪਰਿਵਾਰ ਜਿਹੜਾ ਉਹ ਸਾਰੀਆਂ ਗਤੀਵਿਧੀਆਂ ਦੇਖ ਰਿਹਾ, ਹਲਕਾ ਖਡੂਰ ਸਾਹਿਬ ਦੀ ਜੋ ਵੀ ਕਮੀ ਪੇਸ਼ੀ ਹੈ ਉਹ ਦੇਖ ਰਿਹਾ। ਔਰ ਪਰਿਵਾਰ ਨੇ ਕਿਹਾ ਕਿ ਜਿਹੜੇ ਸਮਾਗਮ ਸੀਗੇ, ਧੰਨਵਾਦੀ ਸਮਾਗਮ ਨੇ ਖਡੂਰ ਸਾਹਿਬ ਹਲਕੇ ਦੇ, ਉੱਥੇ ਵੀ ਜਾਂਦਾ ਰਿਹਾ ਹਰਪ੍ਰੀਤ ਸਿੰਘ। ਔਰ ਅੰਮ੍ਰਿਤਪਾਲ ਸਿੰਘ ਤੋਂ 3 ਸਾਲ ਵੱਡੇ ਨੇ, ਮੁਹਾਂਦਰਾ ਭਾਵੇਂ ਇੱਕੋ ਜਿਹਾ ਜੁੜਵਾ ਲੱਗਦੇ ਨੇ।
ਹਰਮੀਤ, ਜਿਹੜੇ ਅਹਿਮ ਸਵਾਲ ਨੇ ਉਹ ਅਜੇ
ਦੁਬਈ।
ਹਰਮੀਤ, ਜਿਹੜੇ ਅਹਿਮ ਸਵਾਲ ਨੇ ਉਹ ਅਜੇ ਵੀ ਇਹੀ ਹੈ ਕਿ ਡੋਪ ਟੈਸਟ ਹੈ ਜਿਹੜਾ, ਡੋਪ ਟੈਸਟ ਦੀ ਰਿਪੋਰਟ ਪੋਜ਼ਿਟਿਵ ਆਈ ਹੈ। ਦੂਜੀ ਗੱਲ ਇਹ ਹੈ ਕਿ ਪੁਲਿਸ ਇਹ ਕਹਿ ਰਹੀ ਹੈ ਕਿ ਸਾਡੇ ਕੋਲ ਵੀਡੀਓਜ਼ ਹੈ। ਸੋ ਕੱਲ ਨੂੰ, ਅੱਜ ਪਰਿਵਾਰ ਬੇਸ਼ੱਕ ਇਹ ਗੱਲ ਕਹਿ ਰਿਹਾ ਹੋਏ ਕਿ ਫਸਾਇਆ ਜਾ ਰਿਹਾ ਹੈ ਜਾਂ ਪੁਲਿਸ ਨੇ ਇਹ ਸਾਰਾ ਕੁਝ ਫੈਬਰੀਕੇਟ ਕੀਤਾ ਹੈ, ਪਰ ਇਨ ਕੇਸ ਜੇ ਕੱਲ ਨੂੰ ਕੋਈ ਇਸ ਤਰ੍ਹਾਂ ਦਾ ਵੀਡੀਓ ਸਾਹਮਣੇ ਆਇਆ ਤਾਂ ਫਿਰ ਕੀ ਜਵਾਬ ਹੋਊਗਾ?
ਦੇਖੋ, ਪਰਿਵਾਰ ਨੇ ਸਾਫ਼ ਸਪਸ਼ਟ ਕਿਹਾ ਗੁਰਪ੍ਰੀਤ ਕਿ ਜੇ ਡੋਪ ਟੈਸਟ ਪੋਜ਼ਿਟਿਵ ਆਇਆ, ਉਹ ਵੀ ਸਰਕਾਰ ਸਾਜ਼ਿਸ਼ ਕਰ ਸਕਦੀ ਹੈ। ਪਰਿਵਾਰ ਦਾ ਦਾਅਵਾ ਹੈ, ਪਰਿਵਾਰ ਕਹਿੰਦਾ ਹੈ ਕਿ ਟੀਕਾ ਲਾ ਸਕਦੇ ਨੇ ਡੋਪ ਟੈਸਟ ਕਰਾਉਣ ਤੋਂ ਪਹਿਲਾਂ ਜਾਂ ਜਦੋਂ ਅਰੈਸਟ ਕੀਤਾ ਉਦੋਂ ਕਰਾ ਸਕਦੇ ਨੇ।
ਠੀਕ ਹੈ।
ਫਿਲਹਾਲ ਪਰਿਵਾਰ ਦਾ ਇਹ ਸਾਫ਼ ਤੌਰ ਤੇ ਕਹਿਣਾ ਹੈ ਕਿ ਜੇ ਅੰਮ੍ਰਿਤਪਾਲ ਸਿੰਘ ਪੂਰੇ ਪਿੰਡ ਦੀ, ਪੂਰੇ ਹਲਕੇ ਦੀ, ਪੂਰੇ ਪੰਜਾਬ ਦੀ ਨੁਹਾਰ ਬਦਲਣਾ ਚਾਹੁੰਦਾ ਸੀ, ਸ਼ੁਰੂਆਤ ਖਾਲਸਾ ਵਹੀਰ ਤੋਂ ਹੋਈ ਹੈ, ਭਰਾ ਵੀ ਸ਼ਾਮਲ ਹੋਣਾ ਸ਼ੁਰੂ ਹੋਇਆ ਸੀਗਾ, ਸਮਾਗਮਾਂ ਵਿੱਚ ਪਹੁੰਚਦਾ ਰਿਹਾ ਔਰ ਇਲੈਕਸ਼ਨ ਕੰਪੇਨਿੰਗ ਵਿੱਚ ਵੀ ਹਰ ਥਾਂ ਪਹੁੰਚਦਾ ਰਿਹਾ, ਪਰ ਇਸ ਤਰ੍ਹਾਂ ਦੀ ਗੱਲ ਅਸੀਂ ਹੁਣ ਤੱਕ ਉਹਨਾਂ ਨੇ ਕਿਹਾ ਕਿ ਅਸੀਂ ਇਸ ਨੂੰ ਯਕੀਨਨ ਨਹੀਂ ਧਿਆਨ 'ਚ ਲਿਆਵਾਂਗੇ ਔਰ ਇਹਨਾਂ ਨੇ ਕਿਹਾ ਕਿ ਅਸੀਂ ਨਹੀਂ ਮੰਨਦੇ ਕਿ ਇਹ ਜਿਹੜੀ ਗੱਲ ਹੋਈ ਹੈ ਇਹ ਸਹੀ ਹੈ ਜਾਂ ਗਲਤ ਹੈ। ਉਹਨਾਂ ਨੇ ਕਿਹਾ ਜਦੋਂ ਪੇਸ਼ੀ ਕਰਾਉਣ ਵਾਸਤੇ ਪੁਲਿਸ ਲੈ ਕੇ ਜਾਏਗੀ ਤਾਂ ਉੱਥੇ ਅੰਮ੍ਰਿਤਪਾਲ ਦੇ ਚਾਚਾ ਸੁਖਚੈਨ ਸਿੰਘ, ਬਾਕੀ ਹੋਰ ਜਿਹੜੇ ਟੀਮ ਮੈਂਬਰ ਨੇ ਉਹ ਉੱਥੇ ਪਹੁੰਚ ਰਹੇ ਨੇ ਔਰ ਉੱਥੇ ਵੀ ਜਿਹੜੇ ਮਿਲ ਕੇ ਗੱਲਬਾਤ ਹੋਵੇਗੀ ਕਿ ਕੀ ਹੋਇਆ ਸੀ ਕੱਲ, ਜੋ ਪੁਲਿਸ ਕਹਿ ਰਹੀ ਹੈ ਉਹ ਸਹੀ ਹੈ ਜਾਂ ਕਿਸ ਤਰੀਕੇ ਨਾਲ ਕੱਲ ਪੁਲਿਸ ਨੇ ਜਿਹੜੀ ਗੱਲਬਾਤ ਕੀਤੀ। ਫਿਲਹਾਲ ਪਰਿਵਾਰ ਨੇ ਕਿਹਾ ਕਿ ਜਦੋਂ
ਪਰ ਇਹ ਆਪਣੇ ਆਪ ਦੇ ਵਿੱਚ ਜਿਹੜੇ ਅੰਮ੍ਰਿਤਪਾਲ ਦੇ ਚਾਹਣ ਵਾਲੇ ਨੇ ਹਰਮੀਤ, ਉਹਨਾਂ ਦੇ ਲਈ ਵੀ ਇਹ ਦੁਖਦਾਈ ਹੈ ਕਿ ਅੰਮ੍ਰਿਤਪਾਲ ਜਦੋਂ ਖੁਦ ਨਸ਼ਾ ਛੁਡਾਉਣ ਦੇ ਲਈ ਕੈਂਪੇਨ ਚਲਾਉਂਦੇ ਰਹੇ, ਮੁਹਿੰਮ ਚਲਾਉਂਦੇ ਰਹੇ, ਉਹਨਾਂ ਦੀ ਪੂਰੀ ਦੀ ਪੂਰੀ ਜਿਹੜੀ ਜੇ ਤੁਸੀਂ ਪਰਸਨੈਲਿਟੀ ਡਿਵੈਲਪਮੈਂਟ ਦੇਖੋ ਅੰਮ੍ਰਿਤਪਾਲ ਦਾ, ਤਾਂ ਉਹ ਸਾਰਾ ਇਹਨਾਂ ਦੋ ਗੱਲਾਂ ਤੇ ਖੜਿਆ ਹੋਇਆ ਹੈ, ਅੰਮ੍ਰਿਤਪਾਨ ਕਰਾਉਣਾ ਤੇ ਨਸ਼ੇ ਛੁਡਾਉਣਾ। ਪੂਰੇ ਪੰਜਾਬ ਦੇ ਵਿੱਚ ਜਦੋਂ ਵੀ ਅੰਮ੍ਰਿਤਪਾਲ ਦੇ ਬਾਰੇ ਗੱਲ ਵੀ ਹੁੰਦੀ ਹੈ ਤਾਂ ਜਿਹੜੇ ਉਹਨਾਂ ਦੇ ਸਮਰਥਕ ਹੈ ਜਾਂ ਪਰਿਵਾਰ ਹੈ, ਉਹ ਹਮੇਸ਼ਾ ਹੀ ਕਹਿੰਦਾ ਰਿਹਾ ਕਿ ਉਹ ਨਸ਼ੇ ਛੁਡਾਉਣ ਦਾ ਕੰਮ ਕਰਦਾ ਸੀ, ਉਹਦੀ ਕੀ ਗਲਤੀ ਹੈਗੀ, ਉਹਨੂੰ NSA ਉਹਦੇ ਤੇ ਲਾਤਾ ਗਿਆ, ਉਹਨੂੰ ਅੰਦਰ ਭੇਜਤਾ ਗਿਆ। ਤਾਂ ਉਹ ਸਾਰੇ ਦਾ ਸਾਰਾ ਜਿਹੜਾ ਨੈਰੇਟਿਵ ਹੈ, ਪੂਰੇ ਦੀ ਪੂਰੀ ਪਰਸਨੈਲਿਟੀ ਤੇ ਕੁਐਸਚਨ ਮਾਰਕ ਹੈ ਇਹ ਵਾਲਾ ਐਪੀਸੋਡ ਹੈ ਜਿਹੜਾ। ਸੋ ਇਹ ਆਪਣੇ ਆਪ 'ਚ ਬਹੁਤ ਉਹਦੇ ਸਮਰਥਕਾਂ ਦੇ ਲਈ ਵੀ ਦੁਖਦਾਈ ਹੈ।
ਬਿਲਕੁਲ ਸਭ ਦਾ ਧਿਆਨ ਵੀ ਇੱਥੇ ਹੈ ਗੁਰਪ੍ਰੀਤ ਜੀ। ਬਿਲਕੁਲ ਬਿਲਕੁਲ, ਸਭ ਤੋਂ ਪਹਿਲਾਂ ਇਹ ਵੀ ਸਵਾਲ ਸਭ ਦੇ ਮਨ ਦੇ ਵਿੱਚ ਆਉਂਦਾ ਹੈ ਕਿ ਜੇ ਗੱਲ ਕਰੀਏ ਵੱਡੀ ਮਾਤਰਾ ਵਿੱਚ ਡਰੱਗ ਫੜੀ ਗਈ ਹੋਵੇ ਤਾਂ ਹਰ ਕੋਈ ਸੋਚਦਾ ਹੈ ਕਿ ਹਾਂ ਕਿਸੇ ਨਾ ਕਿਸੇ ਤਰੀਕੇ ਨਾਲ ਫਸਾਇਆ ਗਿਆ ਹੋਵੇ। ਫਿਲਹਾਲ 4 ਗ੍ਰਾਮ ਪੁਲਿਸ ਨੇ ਕਿਹਾ ਕਿ ਅਸੀਂ ਜਦੋਂ ਫਿਲੌਰ ਤੋਂ ਅੰਮ੍ਰਿਤਸਰ ਵੱਲ ਨੂੰ ਜਾਂਦੇ ਜਿਹੜੇ ਹਾਈਵੇ ਤੇ ਉੱਥੇ ਖੜੇ ਗੱਡੀ ਦੇਖੀ ਹੈ, ਉਸ ਦੀ ਜਦੋਂ ਪੈਟਰੋਲਿੰਗ ਚੱਲਦੀ ਪਈ ਸੀ, ਡੀਐਸਪੀ ਫਿਲੌਰ ਨੂੰ ਪੂਰੀ ਸੂਚਨਾ ਮਿਲੀ ਹੈ। ਉਸ ਤੋਂ ਬਾਅਦ ਗੱਡੀ ਦੀ ਚੈਕਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਸ਼ੀਸ਼ੇ ਕਾਲੇ ਸੀਗੇ ਔਰ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕੰਡਕਟਰ ਸੀਟ ਤੇ ਹਰਪ੍ਰੀਤ ਸਿੰਘ ਸੀ ਅੰਮ੍ਰਿਤਪਾਲ ਦਾ ਭਰਾ ਅਤੇ ਡਰਾਈਵਿੰਗ ਸੀਟ ਤੇ ਇੱਕ ਨੌਜਵਾਨ ਸੀਗਾ ਲਵਪ੍ਰੀਤ ਸਿੰਘ। ਫਿਲਹਾਲ ਪਰਿਵਾਰ ਨੇ ਕਿਹਾ ਲਵਪ੍ਰੀਤ ਸਿੰਘ ਕੌਣ ਹੈ, ਸ਼ਾਇਦ ਦੇਖ ਕੇ ਪਛਾਣ ਚ ਆਵੇ, ਪਰ ਇਹ ਨਾਮ ਤੋਂ ਨਹੀਂ ਕਹਿ ਸਕਦੇ ਕਿ ਕੌਣ ਸੀ। ਘਰੋਂ ਇਕੱਲੇ ਗਏ ਨੇ ਔਰ ਸ਼ਾਮਾਂ ਤੱਕ ਫੋਨ ਸਵਿਚ ਆਫ ਹੋ ਗਿਆ ਔਰ ਕਦੋਂ ਪੁਲਿਸ ਨੇ ਗ੍ਰਿਫਤਾਰ ਕੀਤਾ ਇਸ ਬਾਰੇ ਵੀ ਖਬਰ ਨਹੀਂ ਹੈਗੀ। ਉਹਨਾਂ ਕਿਹਾ ਕਿ ਅੱਜ ਖਬਰ ਮਿਲੀ ਹੈ ਕਿ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਬਾਅਦ, ਇਹ ਖਬਰ ਤੋਂ ਬਾਅਦ ਜਿਹੜੇ ਸਮਰਥਕ ਨੇ, ਜਿਹੜੇ ਨੌਜਵਾਨ ਜਿਹੜੇ ਨਾਲ ਤੁਰਦੇ ਰਹੇ, ਖਡੂਰ ਸਾਹਿਬ ਹਲਕੇ ਦੇ ਲਈ ਕੰਪੇਨਿੰਗ ਕਰਦੇ ਰਹੇ, ਹਰ ਇੱਕ ਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਆਉਂਦਾ, ਹਰ ਕੋਈ ਦੁਚਿੱਤੀ ਵਿੱਚ ਜ਼ਰੂਰ ਪੈਂਦਾ ਕਿ ਆਖਰ ਇਹ ਜਿਹੜਾ ਮਾਮਲਾ ਹੈ, ਆਖਰ ਪੁਲਿਸ ਜੋ ਦਾਅਵੇ ਕਰ ਰਹੀ ਹੈ, ਆਖਰ ਪੁਲਿਸ ਨੇ ਕਿਹਾ ਕਿ ਲਾਈਟਰ ਸੀ ਗੱਡੀ ਦੇ ਵਿੱਚ, 4 ਗ੍ਰਾਮ ਆਈਸ ਡਰੱਗ ਮਿਲੀ ਹੈ, ਬਾਕੀ ਗੱਡੀ ਦੇ ਸ਼ੀਸ਼ੇ ਕਾਲੇ ਸੀ, ਗੱਡੀ ਵੀ ਕਰੇਟਾ ਹਰਪ੍ਰੀਤ ਸਿੰਘ ਦੀ ਹੈ। ਸੋ ਉਸੇ ਨੂੰ ਲੈ ਕੇ ਡੋਪ ਟੈਸਟ ਵੀ ਕਰਾਇਆ ਗਿਆ, ਡੋਪ ਟੈਸਟ ਵੀ ਪੋਜ਼ਿਟਿਵ ਆਇਆ। ਬਸ ਹੁਣ ਇਹ ਸਭ ਤੇ ਨਜ਼ਰਾਂ ਬਣੀਆਂ ਹੋਈਆਂ ਨੇ। ਪੁਲਿਸ ਹੁਣ ਪੇਸ਼ ਕਰਨ ਤੋਂ ਬਾਅਦ ਰਿਮਾਂਡ ਲੈਂਦੀ ਹੈ, ਰਿਮਾਂਡ ਤੋਂ ਬਾਅਦ ਜਿਹੜੀ ਪੁੱਛਗਿੱਛ ਹੁੰਦੀ ਹੈ ਉਸ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਫਿਲਹਾਲ ਪਰਿਵਾਰ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਇਹਨਾਂ ਤੇ ਵਿਸ਼ਵਾਸ ਨਹੀਂ ਕਰਾਂਗੇ, ਅਸੀਂ ਚਾਹਾਂਗੇ ਕਿ ਨਿਰਪੱਖ ਜਾਂਚ ਹੋਵੇ ਔਰ ਪਰਿਵਾਰ ਜਿਹੜਾ ਮਿਲਣ ਵਾਸਤੇ ਵੀ ਪਹੁੰਚਿਆ, ਚਾਚਾ ਮਿਲਣ ਵਾਸਤੇ ਪਹੁੰਚੇ ਨੇ, ਬਾਕੀ ਸਿੰਘ ਮਿਲਣ ਵਾਸਤੇ ਪਹੁੰਚੇ।
ਨਹੀਂ, ਡੈਫੀਨਿਟਲੀ ਜਾਂਚ ਵੀ ਹੋਣੀ ਚਾਹੀਦੀ ਹੈ ਔਰ ਨਿਰਪੱਖਤਾ ਤੇ ਇਮਾਨਦਾਰੀ ਦੇ ਨਾਲ ਹੋਣੀ ਚਾਹੀਦੀ ਹੈ, ਪਰ ਸਵਾਲ ਕਈ ਨੇ। ਅੱਛਾ, ਕੀ ਹਰਮੀਤ, ਤੁਹਾਡੇ ਆਲੇ ਦੁਆਲੇ ਜਾਂ ਤੁਸੀਂ ਪਿੰਡ ਦੇ ਲੋਕਾਂ ਤੋਂ ਕੁਝ ਪੁੱਛਿਆ ਹੋਵੇ ਕਿ ਜਿਹੜੇ ਅੰਮ੍ਰਿਤਪਾਲ ਦੇ ਵੱਡੇ ਭਰਾ ਨੇ ਹਰਪ੍ਰੀਤ, ਉਹਨਾਂ ਨੂੰ ਪਹਿਲਾਂ ਕਦੀ ਡਰੱਗ ਲੈਂਦੇ ਹੋਏ ਜਾਂ ਇਸ ਤਰ੍ਹਾਂ ਦੀ ਕੋਈ ਆਦਤ ਉਹਨਾਂ ਦੀ ਦੇਖੀ ਸੁਣੀ ਹੋਵੇ ਕਦੇ ਪਿੰਡ ਦੇ ਵਿੱਚ, ਇਹ ਇਸ ਤਰ੍ਹਾਂ ਦਾ ਕੁਝ ਸਾਹਮਣੇ ਆਇਆ ਜਾਂ ਬਿਲਕੁਲ ਆਊਟ ਆਫ the blue ਪਹਿਲੀ ਵਾਰੀ ਆ ਗਿਆ ਸਾਹਮਣੇ?
ਗੁਰਪ੍ਰੀਤ, ਫਿਲਹਾਲ ਬਿਲਕੁਲ ਇਹ ਜਿਸ ਵੱਲ ਧਿਆਨ ਨਹੀਂ ਸੀਗਾ, ਜਿੱਥੇ ਕਦੀ ਸੋਚ ਹੀ ਨਹੀਂ ਗਈ, ਅੱਜ ਉਹ ਗੱਲ ਸੁਣਨ ਨੂੰ ਮਿਲੀ ਹੈ। ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਇਸੇ ਘਰ ਦੇ ਵਿੱਚ ਜਦੋਂ ਪੰਥਕ ਗੱਲਾਂ ਹੋਣੀਆਂ, ਵੱਖ-ਵੱਖ ਵਹੀਰਾਂ ਦੀ ਜਿਹੜੀ ਇੱਥੇ।